ਤੂੰ ਸਾਰੇ ਕਿੱਧਰ ਹੈ?
ਕਾਹਦੇ ਗੱਲ?
ਨਹੀਂ, ਤੂੰ ਕਿਸੇ ਕੰਮ ਦਾ।
ਬੋਲ, ਕਰ ਗੱਲ।
ਨਹੀਂ ਹੈਗਾ।
ਕਰ ਗੱਲ ਇੱਧਰ, ਕਿਹੜੀ ਗੱਲ ਤੋਂ ਦੱਸੀ?
ਕਿਹੜੀ?
ਹਾਂ।
ਆ ਤਾਂ ਕਿ ਮੈਂ ਮੋਟਰ ਛੱਡਿਆ, ਠਾਵੇਂਗਾ ਤੂੰ?
ਕਿਹਦੀ? ਹਾਂ, ਮੈਂ ਹੁਣ ਹਾਂ, ਮੈਂ ਚੱਲਦਾ ਨਾਲ।
ਮੈਂ ਉਹਨੂੰ ਪੁੱਛੂੰਗਾ।
ਆਓ ਲੈ ਵੀ ਸਾਰੇ ਉੱਠ ਕੇ ਆਓ ਇਹਨੂੰ।
ਮੋਟਰ ਛੱਡਣ ਦੀ ਹੈ।
ਮੈਂ ਉਠਾ ਕੇ ਦਊਂ।
ਓਏ, ਇਹਦਾ ਬਹਾਨਾ ਨਹੀਂ ਰਮਾਉਣਾ, ਤੂੰ ਠਾ ਨਹੀਂ ਸਕਦਾ।
ਓਏ ਤੂੰ
ਮੈਂ ਕਿਹਾ ਉਹ ਦੇਣਗੇ ਜਵਾਬ।
ਤੂੰ ਗੱਲ ਚੱਲੀ ਨਾਲ।
ਤੂੰ ਇਹਦੇ ਜਵਾਬ ਦੇ।
ਨਾਲੇ ਜਵਾਕਾਂ ਨੂੰ ਦੇ।
ਮੈਂ ਨਹੀਂ, ਮੈਂ
ਉਹ ਮੋਟਰ, ਇਹ ਕਹਿੰਦਾ ਮੋਟਰ ਨਹੀਂ ਇਹਦੀ, ਐਂ ਕਹਿੰਦਾ।
ਨਹੀਂ ਹੈ ਐਵੇਂ ਕੋਈ। ਜੇ ਮੈਂ ਆਖਾਂ ਮੇਰਾ ਕੀ ਹੋਣਾ?
ਹੈ ਹੀ ਨਹੀਂ ਮੋਟਰ।
ਬਾਹਰ ਕੇ ਰਹਿ ਗਈ ਯਾਰ।
ਐਂ ਕਿਉਂ?
ਤੇਰਾ ਮੋਟਰ ਕੀ ਆ ਜਾ?
ਮੋਟਰ ਨਾ, ਮੋਟਰ ਪੁੱਛੀ ਕਿਹਦੀ ਆ?
ਅਸੀਂ ਮੁਫਤ ਦੇਵਾਂਗੇ ਇਹਨੂੰ।
ਕੌਣ?
ਉਹ ਝੰਡਾ ਜੋ ਤੈਨੂੰ ਗੱਲ ਦਾ ਹੀ ਨਹੀਂ ਪਤਾ।
ਹਾਂ।
ਇਹ ਕਹਿੰਦਾ ਮੋਟਰ ਇਹਦੀ ਨਹੀਂ ਹੈਗੀ।
ਚਲੋ ਹੈ।
ਪੁੱਛ ਲੈ ਕਿਹਦੀ ਆ, ਪੁੱਛ ਲੈ ਕਿਹਦੀ ਆ।
ਕਿਹਦੀ ਹੈ?
ਕਿਹਦੀ ਆ ਓਏ?
ਮੋਟਰ ਛੱਡਿਆ ਦੀ।
ਮੈਂ ਠੀਕ ਹੈ ਗੱਲ, ਮੈਂ ਗੱਲ।
ਕਿਹਦੀ ਹੈ?
ਮਾਂ ਦੀ।
ਗਿੱਟਾ ਕੁੱਟੇ ਨਾ ਦੇ।
ਕੋਈ ਜਵਾਕਾਂ ਦਾ।
ਉਹ ਕਿੱਥੇ ਕੁੱਟੇ ਗਿੱਟਾ? ਤੂੰ ਡਿੱਗ ਪਿਆ। ਮੈਂ ਧੱਕਾ ਜਿਹਾ ਤੇ ਡਿੱਗ ਪਿਆ।
ਤੈਨੂੰ ਫਸਾਊਂ।
ਹਾਂ।
ਹਾਂ, ਤੈਨੂੰ ਉਡਾਊਂ ਕਦੇ।
ਕਿਹਨੂੰ?
ਤੈਨੂੰ।
ਉਹ ਬੱਸ ਤੇ ਲਿਆ ਕੇ ਮਰ ਜਾ ਉੱਥੇ।
ਐਂ ਕਾਹਨੂੰ ਮਰ ਜਾ?
ਮੇਰੇ ਨਾਲ ਦੂਰ ਪੱਕੇ ਨੇ।
ਮਾਂ ਦੀ ਵੱਧ ਚੱਲਦੀ ਹੁੰਦੀ ਹੈ ਜਵਾਕਾਂ ਨਾਲ।
ਹਾਂ।
ਮਾਂ ਦੀ।
ਹਾਂ, ਬੁੜੀ ਵੱਧ ਚੱਲਦੀ ਹੁੰਦੀ ਹੈ।
ਨਹੀਂ ਚੱਲਦੀ ਹੁੰਦੀ।
ਓਨੀ ਬੰਦੇ ਨਹੀਂ ਚੱਲਦੀ।
ਬੰਦੇ ਦਾ ਨਹੀਂ ਚੱਲਦਾ, ਕਹਿੰਦੇ ਚਾਰਾ ਚੂੜੀਆਂ ਨਹੀਂ ਤੁਹਾਨੂੰ ਮਾਰੀ।
ਇਹ ਗੱਲ ਥੋੜਾ ਨਹੀਂ ਹੈ, ਮੈਂ
ਹੁਣ ਤਾਂ ਟੀਵੀ ਨਹੀਂ ਪੁੱਗਣ ਲੱਗੀ, ਐਵੇਂ ਨਾ ਰਿਹਾ ਕਰ।
ਕਿਤੇ ਵਾਸਤੇ ਦੇ ਲਈ।
ਜਾਣ ਦੇ।
ਹਾਂ।
ਕਿੰਨੇ ਮੈਂ ਕਿਦੋਂ ਕਿਦੋਂ ਹਟਾਉਣਾ ਮੇਰੇ।